ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਇੱਕ ਮੱਝ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ ਤੇ ਵੀਰ ਦੀ ਘਰ ਦੀ ਮੱਝ ਹੈ ਤੇ ਕੋਈ ਵਪਾਰ ਦਾ ਕੰਮ ਨਹੀਂਗਾ। ਤੇ ਜਿਵੇਂ ਆਪਾਂ ਆਮ ਹੀ ਗੱਲਾਂ ਕਰਦੇ ਨੇ ਵੀ ਘਰ 'ਚ ਚਾਹੇ ਪਸ਼ੂ ਥੋੜੇ ਰੱਖ ਲਈਏ ਪਰ ਚੰਗੇ ਰੱਖ ਲਈਏ, ਔਰ ਉਸ ਤਰ੍ਹਾਂ ਬਿਲਕੁਲ ਹੂਬਹੂ ਬਾਈ ਨੇ ਤਕਰੀਬਨ ਦੋ ਮੱਝਾਂ, ਦੋ ਇੱਧਰ ਕੱਟੀਆਂ ਖੜੀਆਂ ਤੇ ਦੋ ਪਿੱਛੇ ਗਾਵਾਂ ਤੇ ਇੱਕ ਦੋ ਵੱਛੀਆਂ। ਬਾਈ ਕੋਲ ਲਗਭਗ ਸੱਤ ਅੱਠ ਨਗ ਨੇਗੇ ਤੇ ਸਾਰੇ ਚੰਗੀ ਬਰੀਡ ਦੇ ਨਾ। ਜਿਵੇਂ ਆਹ ਸਾਹਮਣੇ ਦੇਖੋ, ਆ ਮੱਝ ਹੀ ਬਹੁਤ ਚੰਗੀ ਆ, ਜਿਨ੍ਹਾਂ ਚੋਂ ਬਾਈ ਨੇ ਘਰ ਦੀ ਝੋਟੀ ਸੇਲ ਕਰਨੀ, ਠੀਕ ਆ। ਬਾਕੀ ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰ ਦੇਣਗੇ ਤੇ ਕੋਈ ਭਰਾ ਜਦੋਂ ਪੈਸੇ ਲਾਊਗਾ ਤਸੱਲੀ ਕਿਸੇ ਵੀ ਢੰਗ ਤੋਂ ਜ਼ਰੂਰ ਕਰ ਲਿਆ ਕਰੋ, ਠੀਕ ਹੈ, ਕਿਉਂਕਿ ਤੁਸੀਂ ਪੈਸੇ ਲਾਉਣ ਦੇ ਬਾਅਦ ਚ ਦਿੱਕਤ ਆਉਣ ਨਾਲੋਂ ਨਾ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰ ਲਾਂਗੇ ਵੀ ਕੀ ਕੀ ਡਿਟੇਲ ਆ ਗਈ। ਸੋ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਿਓ ਤੇ ਨਾਲ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਸੁਖਜਿੰਦਰ ਸਿੰਘ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ, ਹਾਂਜੀ, ਤਹਿਸੀਲ ਫੂਲ ਆ ਜੀ।
ਸੰਧੂ ਖੁਰਦ ਆ ਗਿਆ ਜੀ, ਜ਼ਿਲ੍ਹਾ ਬਠਿੰਡਾ ਲੱਗ ਗਿਆ, ਤਹਿਸੀਲ ਫੂਲ ਲੱਗ ਗਈ। ਫੂਲ ਤੋਂ ਕਿੰਨੀ ਕੁ ਦੂਰ ਆ ਰਾਮਪੁਰੇ ਫੂਲ ਤੋਂ ਆਪਣਾ ਪਿੰਡ?
ਫੂਲ ਤੋਂ ਹੈਗਾ ਗਿਆਰਾਂ ਕਿਲੋਮੀਟਰ ਬਾਹਰ।
ਗਿਆਰਾਂ ਕਿਲੋਮੀਟਰ ਹੈ ਤੇ ਜੰਗੀਆਂ ਨਾਲ ਨੇੜੇ ਆ ਗਿਆ ਨਾ ਤੇ ਭਦੌੜ ਨੇੜੇ ਆ ਗਿਆ, ਵੱਡੇ ਸ਼ਹਿਰ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਮੋਬਾਈਲ ਨੰਬਰ ਵੀਰ ਆਪਣਾ ਕਿੰਨਾ ਹੈ?
ਅਠਾਨਵੇਂ ਸੱਤ ਸੌ ਵੀਹ ਤਿਰਾਨਵੇਂ ਚਾਰ ਸੌ ਪੰਦਰਾਂ।
ਹਾਂਜੀ ਠੀਕ ਹੈ, ਬਾਈ ਦਾ ਮੋਬਾਈਲ ਨੰਬਰ। ਵੀਰੇ ਜਿਹੜੀ ਆਪਾਂ ਇਹ ਝੋਟੀ ਸੇਲ ਕਰਨੀ ਆ, ਖਰੀਦੀ ਵੀ ਜਾਂ ਘਰ ਦੂਈ ਆਪਣੀ?
ਇਹ ਘਰ ਦੀਆਂ ਬਾਈ, ਆਹ ਵੱਡੀ ਆਈ ਤੋਂ ਇਹ ਤੋਂ ਆਹ ਝੋਟੀ ਤੋਂ ਇਹਨੇ ਪਹਿਲੇ ਸੂਏ ਦਿੱਤਾ ਚੌਦਾਂ ਲੀਟਰ, ਆਈ ਸੀ ਸੋਲਾਂ ਲੀਟਰ, ਇਹਨੂੰ ਅੱਠ ਦਿਨ ਹੋਇਆ ਅੱਜ ਸੂਈ ਨੂੰ।
ਹੂੰ ਅੱਠ ਦਿਨ ਸੂਈ ਨੂੰ, ਇਹ ਪਹਿਲੇ ਸੌ ਚੌਦਾਂ ਕਿਲੋ ਤੋਂ ਕੱਢ ਗਈ ਸੀਗੀ।
ਹਾਂ ਹਾਂ, ਇਹਦੀ ਭੈਣ ਸੇਲ ਕਰਨੀ ਫਿਰ ਆਇਆ ਹੁਣ ਦੋ ਇੱਕ ਮੱਝ ਆਹ ਹੋ ਗਈ, ਦੋ ਗਾਂਆਂ ਮੇਰੇ ਕੋਲ ਸੂਈਆਂ ਹੋਈਆਂ, ਫਿਰ ਬਾਹਲੇ ਸਾਂਭਦੇ ਨਹੀਂ ਨਾ।
ਇਹ ਇਹਦੀ ਭੈਣ ਸੇਲ ਕਰਨੀ ਆਪਾਂ। ਹੂੰ ਹੂੰ ਆਹ ਮੱਝ ਨੂੰ ਪਰਲੇ ਪਾਸੇ ਘੁਮਾ ਦਿਓ ਫਿਰ ਆਪਾਂ ਇਹਨੂੰ ਦਿਖਾ ਦੀ ਪਹਿਲਾਂ। ਇਹ ਮੱਝ ਨਿਗਾਹ ਮਰਾ ਦੀ ਕਿਸੇ ਭਰਾ ਨੂੰ। ਤੇ ਦੂਜੇ ਸੂਏ ਸੂਈ ਬਹੁਤ ਚੰਗੀ ਹੈਗੀ। ਇਹਨੇ ਬੱਚੇ ਨੂੰ ਕੀ ਜਾਣਾ ਤਾਂ ਹੁਣ ਕੱਟਾ ਕੱਟੀ ਕੱਟਾ ਦਿੱਤਾ ਹੈਗਾ।
ਇਹਨੇ ਕੱਟਾ ਗਾ ਜੀ।
ਠੀਕ ਹੈ। ਤੇ ਹੁਣ ਆਪਾਂ ਆਹ ਝੋਟੀ ਸੇਲ ਕਰਨੀ ਆ।
ਹਾਂ, ਇਹ ਸੇਲ ਕਰਨੀ ਹੁਣ।
ਇਹ ਕਿਹੜਾ ਸੂਆ ਸੂੰਦੀ ਆ?
ਇਹ ਪਹਿਲੇ ਸੂਏ ਸੂਣਾ,
ਪਹਿਲਾ ਸੂੰਦੀ ਆ। ਤੇ ਕਿਆ ਕਿ ਦਿਨ ਬਾਕੀ ਪੈ ਗਏ?
ਇਹ ਦਸ ਦਿਨ ਬਾਕੀ ਪਿਆ, ਉਨੱਤੀ ਤਰੀਕ ਨੂੰ ਦਿਨ ਪੂਰੇ ਹੋਣੇ।
ਆਪਾਂ ਉੱਨੀ ਤਰੀਕ ਅੱਠ ਮਹੀਨੇ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾ ਰਹੇ ਹੈਗੇ, ਉਨੱਤੀ ਤਰੀਕ ਅੱਠ ਮਹੀਨੇ ਨੂੰ ਦਿਨ ਪੂਰੇ ਕਰ ਦੀਆਂ ਤੇ ਦੋ ਚਾਰ ਦਿਨ ਉੱਤੇ ਵੀ ਲਿਆ ਸਕਦੇ ਆ ਪਹਿਲਾਂ ਕਰਕੇ।
ਹਾਂਜੀ ਹਾਂ, ਉਨੱਤੀ ਤਰੀਕ। ਹਾਂ, ਉੱਤੇ ਵੀ ਲਿਜਾ ਸਕਦੀ ਹੈ।
ਠੀਕ ਹੈ। ਲੈ ਬਾਹਰ ਗੇੜਾ ਕਢਾ ਦੀ ਮੱਝ ਤਾਂ ਆਪਾਂ, ਡਰਦੀ ਤਾਂ ਨਹੀਂ ਵਾਲਾ?
ਕਢਾ ਦੇ ਨਾ, ਡਰਦੀ।
ਲੈ ਤੁਹਾਨੂੰ ਦਿਖਾ ਦੇਣਾ ਮਿੱਤਰੋ, ਕੱਦ ਕਾਠ ਵਾਲੇ ਪੱਖ ਤੋਂ ਤੇ ਸਿੰਗਾਂ ਵਾਲੇ ਪੱਖ ਤੋਂ ਤੇ ਬਾਕੀ ਥਣਾਂ ਦਾ ਜਿਹੜਾ ਗੈਪ ਆ ਉਹ ਬਹੁਤ ਜ਼ਿਆਦਾ ਕੱਟੀ ਦਾ। ਹਜੇ ਦਸ ਦਿਨ ਦੀ ਕੱਚੀ ਪਈ ਹੈਗੀ। ਵੀਰੇ ਸੀਮਨ ਕਿਹੜਾ ਲੱਗਾ, ਗੱਭਣ ਕਿਹੜੇ ਤੁਹਾਨੂੰ ਪਤਾ ਹੈ?
ਇਹ ਸਮਰਾਟ ਦਾ ਕੋਈ ਸੀਮਨ ਆਇਆ ਵਾ।
ਸਮਰਾਟ। ਇੱਕ ਤਾਂ ਮਿੱਤਰੋ ਹੈਗਾ ਸਮਰਾਟ ਥੇਮ ਕੇਰੀਆਂ ਵਾਲਾ ਤੇ ਇੱਕ ਸਮਰਾਟ ਕਰਮਵੀਰ ਡੇਅਰੀ ਫਾਰਮ ਤੇ ਵੀ ਹੁਣ ਇਹ ਨਹੀਂ ਪਤਾ ਵੀ ਉਹਨਾਂ 'ਚ ਕਿਹੜਾ ਸੀਮਨ ਲੱਗਿਆ ਹੋਣਾਗਾ। ਤੇ ਝੋਟੀ ਦਾ ਢਾਂਚਾ, ਸਟਰਕਚਰ ਤੇ ਬਿਊਟੀ ਬਾਕਮਾਲ ਝੋਟੀ ਹੈ ਤੇ ਕੱਦ ਕਾਠ ਦੇ ਪੱਖ ਤੋਂ ਵੀ ਬਾਕੀ ਥਣਾਂ ਥੁਣਾ ਗੈਪ ਬਹੁਤ ਸੋਹਣਾ ਗਾ। ਥੋੜਾ ਜਿਹਾ ਘਰੇਲੂ ਪਸ਼ੂ ਕਰਕੇ ਥੋੜਾ ਉੱਪਰਾ ਕਰ ਜਾਂਦਾ, ਅੰਦਰ ਪਸ਼ੂਆਂ ਨੂੰ ਜ਼ਿਆਦਾ ਖਿੱਚਦਾ ਹੈਗਾ। ਬਾਕੀ ਸ਼ੌਕੀਨ ਪੂਰੀ ਆ। ਉਮਰ ਲੱਗ ਗਿਆ ਕਿੰਨੀ ਕੁ ਹੋਊ ਬਈ ਕੱਟੀ ਦੀ?
ਉਮਰ ਇਹਦੀ ਹੋਊ ਮੇਰਾ ਖਿਆਲ ਸਵਾ ਕੁ ਤਿੰਨ ਸਾਲ।
ਸਵਾ ਕਿੱਥੇ ਦਾ ਦੋ ਅੰਦ ਹੋਊ ਨਾ ਫਿਰ ਤਾਂ ਦੰਦੋਂ।
ਹਾਂ,
ਠੀਕ ਹੈ। ਬਾਕੀ ਸਿੰਗਾਂ ਸੋਹਣੀ, ਝੋਟੀ ਸੋਹਣੀ ਆ। ਬਾਕੀ ਥਣਾਂ ਦਾ ਗੈਪ ਸਾਈਜ਼ ਉਹ ਦੇਖ ਸਕਦੇ ਹੋ ਨਾ। ਇੱਥੋਂ ਤੁਹਾਨੂੰ ਫੇਸ ਕੁਆਲਿਟੀ ਬੰਨ ਕੇ ਦਿਖਾ ਦਿਆਂ, ਥੋੜਾ ਬਾਹਰ ਨਾ ਪਸ਼ੂ ਤੁਹਾਨੂੰ ਉੱਪਰਾ ਕਰ ਜਾਂਦਾ ਹੈਗਾ ਤੁਰਨ ਦਾ। ਬਈ ਕਰਦੇ ਨੂੰ ਗਾਹਾਂ ਨੂੰ ਆ ਜਾ ਮਾੜਾ ਝੋਟੀ ਇੱਧਰ ਨੂੰ।
ਉਹ ਠੰਡੀ ਸੀਲ ਆ ਪੂਰੀ ਲੈ।
ਹੁਣ ਕੋਈ ਚੱਕਰ ਨਹੀਂਗਾ।
ਨਾ ਜਿਵੇਂ ਮਰਜ਼ੀ ਹੱਥ ਲਾਈ ਚੱਲ।
ਹੂੰ, ਬਸ ਥੋੜਾ ਬਾਹਰ ਹੀ ਦਾ ਜਾਂਦਾ ਪਸ਼ੂ ਨਾ, ਉੱਪਰਾ ਕਰ ਜਾਂਦਾ।
ਹੂੰ ਬਾਹਰ ਨਿਕਲਦੇ ਨਹੀਂ ਤਾਂ ਪਸ਼ੂ ਘਰੇ ਘਰੇ ਰਹਿੰਦੇ ਆ, ਪਸ਼ੂ ਸਾਰੀ ਸੀਲ ਲਾ ਲੈ, ਇਹਦੇ ਵੀ ਹੱਥ ਐ ਫਿਰ ਚੱਲ, ਕੋਈ ਦਿੱਕਤ ਨਹੀਂ।
ਠੀਕ ਆ, ਠੀਕ ਆ, ਇਹ ਵੀ ਚੰਗੀ ਆ। ਤੇ ਬਾਈ ਫਿਰ ਆਪਾਂ ਜੇ ਆਪਾਂ ਰੇਟ ਵਾਲੀ ਗੱਲ ਕਰੀਏ, ਝੋਟੀ ਰੇਟ ਕੀ ਕਰਾਂਗੇ?
ਰੇਟ ਇੱਕ ਸੱਠ ਆ ਜੀ,
ਇੱਕ ਸੱਠ ਪੂਰੇ ਹੀ ਲੈਣਾ ਕਿ ਵਾਧਾ ਘਾਟਾ ਹੋ ਜਾਊਗਾ?
ਬਸ ਮਾਨ ਤਾਨ ਜਾ ਹੋ ਜੂ ਮੌਕੇ ਤੇ।
ਹੋ ਜੂ ਮਨ ਪੰਜਾ।
ਹਾਂ,
ਠੀਕ ਹੈ। ਲੈ ਬਾਈ ਕਹਿੰਦਾ ਇੱਕ ਸੱਠ ਮੁੱਲ ਹੈ, ਬਾਕੀ ਏਡੇ ਨਾਲ ਝੋਟਾ ਇੱਕ ਸੱਠ ਹੋਊ ਬਾਹਰ ਨਹੀਂ। ਜੇ ਇਹੀ ਕਿਸੇ ਚੰਗੇ ਵੱਡੇ ਬਰੀਡਰ ਕੋਲੇ ਜਾਂ ਵੱਡੇ ਵਪਾਰੀ ਕੋਲੇ ਹੋਵੇ, ਪਤਾ ਨਹੀਂ ਕੀ ਮੁੱਲ ਮੰਗੇ। ਬਾਕੀ ਬਾਈ ਨੇ ਸਾਫ਼ ਜੀ ਗੱਲ ਆ ਵੀ ਘਰ ਦੀ ਝੋਟੀ ਆ। ਉਹ ਝੋਟੀ ਸੀ ਨਿਗਾਹ ਮਾਸ, ਐਸੀ ਝੋਟੀ ਦੀ ਭੈਣ ਹੈ। ਇਹ ਦੂਜਾ ਸੂਆ ਗਈ ਤੇ ਆਹ ਪਹਿਲਾ ਸੂਆ ਸੂਣੀ, ਹਾਲਾਂਕਿ ਦਸ ਦਿਨ ਬਾਕੀ ਪਿਆ, ਸੂ ਕੇ ਵਧੀਆ ਤਿਆਰ ਹੋਈ। ਬਾਈ ਕਮਾਈ ਦੁਬਾਰਾ ਤੈਨੂੰ ਗੇੜਾ ਸਮਾਰ ਕੇ ਦਿਖਾ ਦੀ ਆਪਾਂ ਕਦ ਕੜ ਵਾਲੇ ਪੱਖ ਤੋਂ। ਬਰੀਕੀਆਂ ਬਰੂਕੀਆਂ ਕਾਫੀ ਮੇਰੇ ਤੋਂ ਝੋਟੀ 'ਚ, ਤੇ ਇੱਥੋਂ ਜਿਹੜੇ ਲੇਵੇ ਦੀ ਚੌੜਾਈ ਤੇ ਥਣਾਂ ਦਾ ਗੈਪ ਉਹ ਤੁਸੀਂ ਚੈੱਕ ਕਰ ਸਕਦੇ ਹੋ ਨਾ। ਤੇ ਬਾਕੀ ਬਾਈ ਦੇ ਸਾਰੇ ਪਸ਼ੂ ਬੱਚਿਆਂ ਦੇ ਉਧਰ ਗਾਵਾਂ, ਇਧਰ ਬੱਚੀ ਆ ਵੀ, ਦੇ ਸਾਰੇ ਲਗਭਗ ਪਸ਼ੂ ਜਿੰਨੇ ਹੈਗੇ ਬਰੀਡ ਵਾਲੇ ਪਸ਼ੂ ਹੈਗੇ। ਬਾਕੀ ਕੱਟੀਆਂ ਆਹ ਹੀ ਬੜਾ ਸ਼ੌਕੀਨ ਹੈ। ਤੇ ਬਾਈ ਇੱਕ ਲਾਸਟ ਨੰਬਰ ਫੇਰ ਬੋਲ ਦਿਓ।
ਅਠਾਨਵੇਂ ਸੱਤ ਸੌ ਵੀਹ ਤਿਰਾਨਵੇਂ ਚਾਰ ਪੰਦਰਾਂ।
ਹਾਂਜੀ, ਇਹ ਬਾਈ ਦਾ ਸੰਪਰਕ ਨੰਬਰ, ਜਿਹੜੇ ਭਰਾ ਨੂੰ ਮੱਝ ਪਸੰਦ ਆਊਗੀ ਬਾਈ ਕੋਲੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।